ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਦਲ ਖ਼ਾਲਸਾ ਦੇ ਐਕਟਿੰਗ ਪ੍ਰੈਜ਼ੀਡੈਂਟ ਸਰ ਪਰਮਜੀਤ ਸਿੰਘ ਮੰਡ, ਉਹਨਾਂ ਦੇ ਪਿਤਾ ਜੀ ਸਰਦਾਰ ਗੁਰਦੇਵ ਸਿੰਘ ਮੰਡ, ਉਹ ਅਚਾਨਕ ਵਿਛੋੜਾ ਦੇ ਗਏ ਨੇ, ਚੜ੍ਹਾਈ ਕਰ ਗਏ।
ਹੂੰ
ਹੁਣੇ ਹੀ ਸਟੂਡੀਓ ਚ ਆਉਂਦੇ ਆ ਇਹ ਖਬਰ ਹੈ।
ਸੋ ਸੈਡ।
ਦਰਸ਼ਕ ਉਹਨਾਂ ਦਾ ਦੀ ਪਿਕਚਰ ਵੀ ਦੇਖ ਸਕਦੇ ਨੇ ਸਕਰੀਨ ਦੇ ਉੱਤੇ।
ਅੱਛਾ।
ਅਸੀਂ ਅਫਸੋਸ ਦਾ ਵੀ ਇਜ਼ਹਾਰ ਕਰਦੇ ਹਾਂ।
ਹੂੰ
ਪਰਮਜੀਤ ਸਿੰਘ ਮੰਡ ਬੜੇ ਨਿਧੜਕ, ਬੇਬਾਕ ਔਰ ਪੂਰੀ ਨੌਜਵਾਨੀ ਨੂੰ ਜਿਹੜਾ ਮੋਟੀਵੇਟ ਕਰਨ ਵਾਲੇ ਜਿਹੜੇ ਆਗੂ ਨੇ।
ਹੂੰ ਹੂੰ
ਔਰ ਜ਼ਾਹਰ ਹੈ ਕਿ ਵੀ ਜਦੋਂ ਇਸ ਕਿਸਮ ਦਾ ਨੌਜਵਾਨ ਜਿਹੜਾ ਆਪਣੀ ਜ਼ਿੰਦਗੀ ਔਰ ਇਸ ਪੰਥਕ ਪਿੜ ਦੇ ਵਿੱਚ ਆਉਂਦਾ ਹੈ, ਪ੍ਰੇਰਨਾ ਪਿੱਛੇ ਬਖਸ਼ਿਸ਼ ਗੁਰੂ ਦੀ ਹੁੰਦੀ ਹੈ, ਮਾਂ-ਬਾਪ ਹੁੰਦੇ ਨੇ।
ਬਿਲਕੁਲ। ਹੂੰ
ਮਾਂ-ਬਾਪ ਪਹਿਲੀ ਇੰਸਟੀਟਿਊਸ਼ਨ ਹੈ ਜਿਹੜੀ ਉਸ ਕਿਸਮ ਦੇ ਬੱਚੇ ਬੱਚੀ ਨੂੰ ਇਸ ਪਾਸੇ ਲਈ ਤਿਆਰ ਕਰਦੇ ਨੇ। ਸੋ ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਇਵੇਂ ਹੀ ਜਿਹੜਾ ਹੈ ਉਹ ਭਾਈ ਪਰਮਜੀਤ ਸਿੰਘ ਮੰਡ ਜਿਹੜੇ ਨੇ ਪੰਥ ਦੀ ਸੇਵਾ ਦੇ ਵਿੱਚ ਤਤਪਰ ਰਹਿਣ।
ਜੀ। ਅਰਦਾਸ ਕਰਦੇ ਹਾਂ ਹਾਂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ।